ਜਿਹੜੇ ਬੁੱਢੇ ਦਰਿਆ ਦੇ ਵਿੱਚੋਂ ਲੋਕ ਪਾਣੀ ਪੀਂਦੇ ਸੀ ਲੋਕ ਨਹਾਉਂਦੇ ਸੀ ਬੁੱਢੇ ਦਰਿਆ ਦੇ ਵਿੱਚ ਲੋਕ ਪਸ਼ੂ ਨਵਾਉਂਦੇ ਸੀ ਉਹ ਬੁੱਢੇ ਦਰਿਆ ਦੇ ਨੇੜੇ ਵੀ ਨਹੀਂ ਖੜ੍ਹਾ ਜਾਂਦਾ ਜਿਹੜਾ ਬੰਦਾ ਜਿਹੜਾ ਐਮਐਲਏ ਗੱਲ ਕਹਿੰਦਾ ਕਿ ਇਹ ਪਾਣੀ ਸਹੀ ਆ ਉਹਨੂੰ ਮੈਂ ਕਹਿੰਦਾ ਇੱਕ ਗਲਾਸ ਜਾਂ ਇੱਕ ਘੁੱਟ ਬਹੁਤ ਦੂਰ ਦੀ ਗੱਲ ਐ ਇੱਕ ਬੂੰਦ ਆਪਣੀ ਜੀਵ ਤੇ ਸਿੱਟ ਲੈ ਤੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਸ਼ਹਿਰੀਆਂ ਨੂੰ ਪਿੰਡੂਆਂ ਨੂੰ ਕਿਉਂਕਿ ਮਸਲਾ ਕਿਸੇ ਧਰਮ ਜਾਂ ਮਜ਼ਬ ਦਾ ਨਹੀਂ ਆ ਪਾਣੀ ਦੀ ਹਰ ਇੱਕ ਨੂੰ ਲੋੜ ਆ ਜੋ ਇੰਨਾ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਧਰਤੀ ਹੇਠਾਂ ਪਤਨਾਂ ਦੇ ਵਿੱਚ ਚਹਿਰਾ ਪਾਈਆਂ ਜਾ ਰਹੀਆਂ ਨੇ ਖਾਸ ਤੌਰ ਤੇ ਲੁਧਿਆਣੇ ਦੀਆਂ ਜਿਹੜੀਆਂ ਡਾਈੰਗਾਂ ਨੇ ਫੈਕਟਰੀਆਂ ਨੇ ਜਿਹੜੀਆਂ ਰੰਗਣ ਵਾਲੀਆਂ ਫੈਕਟਰੀਆਂ ਨੇ ਉਹ ਰੰਗਣ ਵਾਲੀਆਂ ਉਹ ਪਿਛਲੇ 30 35 ਸਾਲ ਤੋਂ ਸਾਨੂੰ ਜ਼ਹਿਰ ਦੇ ਕੇ ਮਾਰ ਰਹੀਆਂ ਨੇ ਚੰਨੀ ਨੇ ਤੇ ਇੱਕ ਐਮਪੀ ਹੋਰ ਨੇ ਜਿਹੜੀ ਇਹ ਆਵਾਜ਼ ਬੁਲੰਦ ਕੀਤੀ ਹੈ ਕਿ ਬੁੱਡੇ ਦਰਿਆ ਦੇ ਵਿੱਚ ਜ਼ਹਿਰਾਂ ਪਾ ਕੇ ਸਤਲੋਜ ਦਾ ਪਾਣੀ ਜਿਹੜਾ ਜ਼ਹਿਰ ਬਣਾਤਾ ਕੈਮੀਕਲ ਪਾ ਕੇ ਰੈਨਮ ਪਾ ਕੇ ਤੇ ਪੰਜਾਬ ਨੂੰ ਮਾਰਿਆ ਜਾ। ਅਸੀਂ ਇਹ ਕਦਮ ਚੱਕਿਆ ਵੀ ਅਸੀਂ 15 ਸਤੰਬਰ ਤੱਕ ਹਰ ਹਾਲ ਦੇ ਬੱਚੇ ਬੰਨ ਮਾਰਾਂਗੇ ਤੇ ਇਹ ਜ਼ਹਿਰ ਹੁਣ ਹੋਰ ਅਸੀਂ ਪੰਜਾਬ ਦੇ ਲੋਕਾਂ ਨੂੰ ਨਹੀਂ ਪੀਣ ਦੇਣੀਆਂ ਨਹੀਂ ਮਰਨ ਦੇਣਾ। ਇਹ ਬਹੁਤ ਵੱਡਾ ਇੱਕ ਅਤਵਾਦ ਹੈ। ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਜਿਹੜੇ ਬੰਦਿਆਂ ਨੇ ਕੰਮ ਕੀਤਾ ਜ਼ਿੰਮੇਵਾਰੀ ਤੈਅ ਕਰਕੇ ਪਰਚਾ ਦੇਵੇ। ਅਸੀਂ ਥੋੜੀ ਕਹਿੰਨੇ ਵੀ ਕੋਈ ਪੈਸਾ ਖਾਦਾ ਗਿਆ ਜਾਂ ਨਹੀਂ ਖਾਦਾ ਗਿਆ। ਲੁਧਿਆਣੇ ਦੇ ਵਿੱਚ 24 ਅਗਸਤ ਨੂੰ ਇੱਕ ਬਹੁਤ ਵੱਡਾ ਰੋ ਮਾਰਚ ਕਰਨ ਜਾ ਰਹੇ ਆ ਉਹ ਰੋ ਮਾਰਚ ਜਿਹੜਾ 15 ਸਤੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਪੰਨ ਮਾਰਨਾ ਉਹਦੇ ਲਈ ਕਰਨ ਜਾ ਰਹੇ ਤੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਸ਼ਹਿਰੀਆਂ ਨੂੰ ਪਿੰਡੂਆਂ ਨੂੰ ਕਿਉਂਕਿ ਮਸਲਾ ਕਿਸੇ ਧਰਮ ਜਾਂ ਮਜਬਦ ਦਾ ਨਹੀਂ ਆ ਪਾਣੀ ਦੀ ਹਰ ਇੱਕ ਨੂੰ ਲੋੜ ਹੈ ਅਮੀਰ ਵੀ ਗਰੀਬ ਵੀ ਸ਼ਹਿਰੀ ਪਿੰਡੂ ਹਿੰਦੂ ਸਿੱਖ ਮੁਸਲਮਾਨ ਸਾਰੇ ਪਾਣੀ ਤੋਂ ਬਿਨਾਂ ਆਪਾਂ ਜਿਉਂਦੇ ਨਹੀਂ ਰਹਿ ਸਕਦੇ ਜਿੱਥੇ ਜੀਵਨ ਤਲਕਦਾ ਦੋ ਪਾਣੀ ਕਰਕੇ ਹੀ ਤੜਕਦਾ ਪਰ ਜੋ ਇਹਨਾਂ ਸਾਡੇ ਪਾਣੀਆਂ ਦੇ ਵਿੱਚ ਦਰਿਆਵਾਂ ਦੇ ਵਿੱਚ ਧਰਤੀ ਹੇਠਾਂ ਪਤਨਾਂ ਦੇ ਵਿੱਚ ਚਹਿਰਾ ਪਾਈਆਂ ਜਾ ਰਹੀਆਂ ਨੇ ਖਾਸ ਤੌਰ ਤੇ ਲੁਧਿਆਣੇ ਦੀਆਂ ਜਿਹੜੀਆਂ ਡਾਈਂਗਾਂ ਨੇ ਫੈਕਟਰੀਆਂ ਨੇ ਜਿਹੜੀਆਂ ਰੰਗਣ ਵਾਲੀਆਂ ਫੈਕਟਰੀਆਂ ਨੇ ਉਹ ਰੰਗਣ ਵਾਲੀਆਂ ਉਹ ਪਿਛਲੇ 30 35 ਸਾਲ ਤੋਂ ਸਾਨੂੰ ਜ਼ਹਿਰ ਦੇ ਕੇ ਮਾਰ ਰਹੀਆਂ ਨੇ ਉਨ੍ਹਾਂ ਦੇ ਖਿਲਾਫ ਲਗਾਤਾਰ ਕਈ ਵਾਰੀ ਪ੍ਰਦਰਸ਼ਨ ਹੋਏ ਐਸ ਵੇਲੇ ਦੇ ਮੌਜੂਦਾ ਸਮੇਂ ਦੇ ਮੁੱਖ ਮੰਤਰੀ ਭਾਨ ਸਿੰਘ ਮਾਲ ਸਪੀਕਰ ਸਾਹਿਬ ਕੁਲਤਾਰ ਸੰਧਮਾ ਜੀ ਜਾਂ ਹੋਰ ਇਹਨਾਂ ਦੇ ਐਮ ਐਲ ਏ ਮੰਤਰੀ ਜਿਹੜੇ ਹੁਣ ਮੌਜੂਦਾ ਦੌਰ ਚ ਹੈਗੇ ਆ ਉਹ ਵੀ ਸਾਡੇ ਨਾਲ ਉੱਥੇ ਆ ਕੇ ਖੜ ਕੇ ਤਸਵੀਰਾਂ ਖਿਜਵਾਉਂਦੇ ਰਹੇ ਵੀਡੀਓ ਪਾਉਂਦੇ ਰਹੇ ਕਿ ਆਹ ਜਿਹੜੀਆਂ ਜ਼ਹਿਰਾਂ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਪਰ ਅੱਜ ਉਹੀ ਲੋਕ ਉਹੀ ਸਰਕਾਰ ਇਹਨਾਂ ਦੇ ਨਾਲ ਹੋ ਕੇ ਖੜ ਗਈ ਆ ਜਦੋਂ ਕਿ ਇਹ ਬਹੁਤ ਗੰਭੀਰ ਮੁੱਦਾ ਹੈ ਪੰਜਾਬ ਦੇ ਤਿੰਨ ਐਮਪੀਆ ਨੇ ਜਿਨ੍ਹਾਂ ਦੇ ਵਿੱਚ ਆਪਣਾ ਸਤਨਾਮ ਸਿੰਘ ਜੀ ਨੇ ਚੰਨੀ ਨੇ ਤੇ ਇੱਕ ਐਮਪੀ ਹੋਰ ਨੇ ਜਿਹੜੀ ਇਹ ਆਵਾਜ਼ ਬੁਲੰਦ ਕੀਤੀ ਹੈ ਕਿ ਬੁੱਢੇ ਦਰਿਆ ਦੇ ਵਿੱਚ ਜ਼ਹਿਰਾਂ ਪਾ ਕੇ ਸਤਲੋਜ ਦਾ ਪਾਣੀ ਜਿਹੜਾ ਜ਼ਹਿਰ ਬਣਾਤਾ ਕੈਮੀਕਲ ਪਾ ਕੇ ਜਰੇਨਮ ਪਾ ਕੇ ਤੇ ਪੰਜਾਬ ਨੂੰ ਮਾਰਿਆ ਜਾ ਰਿਹਾ ਇਹ ਪਾਰਲੀਮੈਂਟ 'ਚ ਵੀ ਆਵਾਜ਼ ਗੂੰਜੀ ਆ ਪਰ ਇਹ ਸਰਕਾਰ ਦੇ ਕੰਢ ਦੇ ਯੂਨੀ ਸਰਕ ਦੀ ਇੱਥੋਂ ਦੇ ਜਿਹੜੇ ਐਮ.ਐਲ.ਏ ਨੇ ਗੋਗੀ ਵਰਗੇ ਬੱਗੇ ਵਰਗੇ ਤੇ ਆਪਣਾ ਦੂਜਾ ਪੱਪੀ ਵਰਗੇ ਸ਼ਰੇ ਆਮ ਉਹਨਾਂ ਡੈਂਗਾ ਦੇ ਹੱਕ 'ਚ ਭੁਗਤ ਰਹੇ ਨੇ ਉਹਨਾਂ ਦੀਆਂ ਮੀਟਿੰਗਾਂ ਇੱਥੋਂ ਦੇ ਪ੍ਰਸ਼ਾਸਨ ਨਾਲ ਕਰਾ ਰਹੇ ਨੇ ਕਹਿ ਰਹੇ ਨੇ ਕਿ ਇਹ ਤਾਂ ਜੀ ਬਹੁਤ ਚੰਗੇ ਬੰਦੇ ਨੇ ਇੱਥੋਂ ਤੱਕ ਕਿ ਇੱਕ ਐਮ.ਪੀ ਜਿਹੜਾ ਲੁਧਿਆਣੇ ਦਾ ਰਾਜਾ ਬੜਿੰਗ ਉਹ ਵੀ ਡੈਂਗਾ ਦੇ ਹੱਕ 'ਚ ਭੁਗਤਦਾ ਜਾ ਕੇ ਪਾਰਲੀਮੈਂਟ 'ਚ ਜਾ ਕੇ ਕਿ ਸਾਨੂੰ ਡੈਂਗਾ ਵਾਲੇ ਸਾਨੂੰ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਨੇ ਸੋ ਸਾਨੂੰ ਇੱਕ ਪਾਸੇ ਸਾਲ-ਸਾਲ ਦੇ ਸਾਡੇ ਬੱਚਿਆਂ ਨੂੰ ਕੈਂਸਰ ਹੋ ਰਿਹਾ ਹੈ, ਹੱਡੀਆਂ ਦੇ ਰੋਗ ਹੋ ਰਹੇ ਨੇ, ਕਿਡਨੀਆਂ ਆਉੜ ਰੀਆਂ ਨੇ, ਸਾਡੇ ਜਵਾਖ ਜਿਹੜੇ ਜੰਮਣ ਤੋਂ ਪੈਦਾ ਹੋਣ ਤੋਂ ਅਸੀਂ ਖਾਤਮੇ ਵੱਲ ਵੱਧ ਰਹੇ ਹਾਂ। ਆਪਹਾਸ ਸਾਡੇ ਬੱਚੇ ਪੈਦਾ ਹੋ ਰਿਹਾ, ਸਾਡੀ ਧਰਤੀ ਨੂੰ ਕੈਂਸਰ ਹੋ ਗਿਆ। ਰੋਜ਼ ਹਸਪਤਾਲ ਭਰੇ ਪਏ ਆ ਇਹ ਜ਼ਹਿਰਾਂ ਕਰਕੇ। ਸੋ ਇਸ ਲਈ ਇਸ ਮਸਲੇ ਤੇ ਅਸੀਂ ਉੱਠੇ ਆਂ ਵੀ ਬਹੁਤ ਹੋ ਗਿਆ। ਅਸੀਂ ਵੀ 16-17 ਤੋਂ ਲੈ ਕੇ ਇੱਥੇ ਆ ਰਹੇ ਆਂ। ਬਹੁਤ ਅਸੀਂ ਵੀ ਇੱਥੇ ਬੋਲਿਆ ਵੀ ਇਹਨੂੰ ਬੰਦ ਕਰੋ ਬੰਦ ਕਰੋ ਪਰ ਹੁਣ ਐਨ ਅੱਖ ਕੇ ਅਸੀਂ ਇਹ ਕਦਮ ਚੱਕਿਆ ਵੀ ਅਸੀਂ 15 ਸਤੰਬਰ ਤੱਕ ਹਰ ਹਾਲ ਦੇ ਬੱਚੇ ਬੰਨ ਮਾਰਾਂਗੇ ਤੇ ਇਹ ਜ਼ਹਿਰ ਹੁਣ ਹੋਰ ਅਸੀਂ ਪੰਜਾਬ ਦੇ ਲੋਕਾਂ ਨੂੰ ਨਹੀਂ ਪੀਣ ਦੇਣੀਆ ਨਹੀਂ ਮਰਨ ਦੇਣਾ ਇਹ ਬਹੁਤ ਵੱਡਾ ਇੱਕ ਅਤਵਾਦ ਹੈ ਇਸ ਅਤਵਾਦ ਨਾਲ ਸਾਡੀਆਂ ਨਸਲਾਂ ਨੂੰ ਖਤਮ ਕੀਤਾ ਜਾ ਰਿਹਾ ਹੈ ਪ੍ਰਸ਼ਾਸਨਾਂ ਕੋਈ ਗੱਲਬਾਤ ਹੋਈ ਹੈ ਕੋਈ ਗੱਲਬਾਤ ਹੋਈ ਹੈ ਨਾ ਕੋਈ ਇਹਨਾਂ ਦੇ ਸਿਹਤ ਤੇ ਅਸਰ ਨਹੀਂ ਅਸੀਂ 18 ਜੂਨ ਤੋਂ ਤੁਰੇ ਆਲਾਨ ਕਰਕੇ ਕਿੰਨਾ ਸਮਾਂ ਹੋ ਗਿਆ ਪ੍ਰਸ਼ਾਸਨ ਦੇ ਕੋਈ ਸੇਧ ਤੇ ਅਸਰ ਨਹੀਂ ਕੋਈ ਸੁਨੇਹਾ ਨਹੀਂ ਕੋਈ ਗੱਲਬਾਤ ਨੂੰ ਤਿਆਰ ਨਹੀਂ ਕੋਈ ਉਦੋਂ ਅੱਗੇ ਕਾਰਵਾਈ ਨਹੀਂ ਇੱਕ ਵਾਰੀ ਇੱਥੇ ਬਲਵੀਰ ਸਿੰਘ ਸੀਚੇ ਵਾਲਾ ਵਰਗਿਆਂ ਦੀ ਇੱਕ ਟੀਮ ਆਉਂਦੀ ਆ 36 37 ਫੈਕਟਰੀਆਂ ਸੀਲ ਹੋ ਜਾਂਦੀਆਂ ਨੇ ਉਹੀ ਫੈਕਟਰੀਆਂ ਮਹੀਨੇ ਬਾਅਦ ਫਿਰ ਚਲਾ ਦਿੱਤੀਆਂ ਜਾਂਦੀਆਂ ਨੇ ਇਹ ਬੜਾ ਕੁਦਬਾਰਾ ਜਿਹੀ ਕਿਸੇ ਦੇ 15 ਸਤੰਬਰ ਤੱਕ ਸਾਡਾ ਸਰਕਾਰ ਨੂੰ ਅਲਟੀਮੇਟਮ ਆ ਵੀ ਜਾਂ ਤਾਂ ਇਹ ਬੰਦ ਕਰ ਦਿਓ ਯਹਰ ਪਾਣੀ ਦੇ ਨੀ ਅਸੀਂ ਨੂੰ ਬੰਨ ਮਾਰ ਦੋ ਸਾਢੇ 600 ਕਰੋੜ ਰੁਪਇਆ ਆਇਆ ਸੀਗਾ ਕੇਂਦਰ ਸਰਕਾਰ ਵੱਲੋਂ ਸਾਢੇ 600 ਕਰੋੜ ਰੁਪਇਆ ਆਇਆ ਸੀ ਲੱਗਦਾ ਕਿ ਉਹ ਪੈਸਾ ਜਿਹੜਾ ਵਾ ਉਹਦੀ ਵੀ ਜਿਹੜੀ ਐਸੇ ਵਰਤੋਂ ਨਹੀਂ ਹੋਈ ਜਾ ਪਹਿਲੀ ਗੱਲ ਤਾਂ ਇਹ ਵੈਸੇ ਹੀ ਗੱਲ ਗਲਤ ਆ ਤੁਸੀਂ ਕਿਸੇ ਵੀ ਪੀਣ ਯੋਗ ਪਾਣੀ ਦੇ ਵਿੱਚ ਪਾਣੀ ਨੂੰ ਟ੍ਰੀਟ ਕਰਕੇ ਜੇ ਤੁਹਾਨੂੰ ਲੱਗਦਾ ਵੀ ਟ੍ਰੀਟਮੈਂਟ ਪਲਾਂਟ ਲਾ ਕੇ ਸਾਢੇ 600 ਕਰੋੜ ਲਾ ਕੇ ਫਿਰ ਤੁਸੀਂ ਪਾਣੀ ਉਹ ਚ ਮਿਲਾ ਦਿਓਗੇ ਬਿਲਕੁਲ ਗਲਤ ਆ ਫੇਰ ਵੀ ਉਹ ਜੇ ਟ੍ਰੀਟ ਕੀਤਾ ਹੋਇਆ ਪਾਣੀ ਸਾਫ਼ ਕੀਤਾ ਹੋਇਆ ਪਾਣੀ ਤੁਸੀਂ ਖੇਤਾਂ ਨੂੰ ਜਾਂ ਤੁਸੀਂ ਮਤਲਬ ਕਿ ਹੋਰ ਕੰਮ ਲਈ ਵਰਤ ਸਕਦੇ ਹੋ ਜਿਵੇਂ ਮੰਨ ਲਓ ਤੁਸੀਂ ਸ਼ਹਿਰ ਦੇ ਵਿੱਚ ਕੋਈ ਗੱਡੀਆਂ ਧੋਣ ਤੇ ਵਰਤ ਸਕਦੇ ਹੋ ਪੁਰਖਾਂ ਨੂੰ ਪਾਉਣ ਤੇ ਵਰਤ ਮੈਂ ਖੇਤ 'ਚ ਵੀ ਵਰਤਣਾ ਮਤਲਬ ਕਿ ਮੈਂ ਗਲਤ ਸਮਝਦਾ ਹਾਂ ਉਹ ਖੇਤਾਂ ਦੇ ਵਿੱਚ ਜਿਹੜਾ ਨਾਸ਼ ਪੈਦਾ ਹੁੰਦਾ ਉਹ ਅਸੀਂ ਖਾਣੇ ਆ ਜੇ ਉਹਨੂੰ ਵੀ ਅਸੀਂ ਉਹ ਜ਼ਹਿਰੀਲਾ ਪਾਣੀ ਲਾਵਾਂਗੇ ਤਾਂ ਉਹ ਵੀ ਸਿੱਧੇ ਰੂਪ ਸਾਡੇ ਅੰਦਰ ਹੀ ਜਾਣਾ ਇਸ ਕਰਕੇ ਇਹ ਬਿਲਕੁਲ ਗਲਤ ਹੈ ਜਿਹੜਾ ਵੀ ਮੈਸੀ ਕਹਿੰਨਾ ਵੀ ਜਿਹੜਾ ਵੀ ਕਪੜਾ ਹੋਇਆ ਜਿਹੜਾ ਘਟਾਲਾ ਉਹ ਸਰਕਾਰ ਦੀ ਸਰਦਾਰਦੀ ਹੈ ਸਰਕਾਰ ਦੀ ਜ਼ਿੰਮੇਵਾਰੀ ਹੈ ਸਰਕਾਰ ਜਿਹੜੇ ਬੰਦਿਆਂ ਨੇ ਕੰਮ ਕੀਤਾ ਜ਼ਿੰਮੇਵਾਰੀ ਤੈਅ ਕਰਕੇ ਪਰਚਾ ਦੇਵੇ ਅਸੀਂ ਥੋੜੀ ਕਹਿੰਨੇ ਵੀ ਪੈਸਾ ਖਾਦਾ ਗਿਆ ਜਾਂ ਨਹੀਂ ਖਾਦਾ ਗਿਆ ਉਹ ਸਰਕਾਰ ਸਾਡਾ ਮਕਸਦ ਸਿਰਫ ਤੇ ਸਿਰਫ ਇੱਕੋ ਹੀ ਹੈ ਵੀ ਇਹ ਜਿਹੜੀਆਂ ਜ਼ਹਿਰਾਂ 40 ਸਾਲ ਤੋਂ ਪਾਣੀਆਂ ਚ ਪਾਈਆਂ ਜਾ ਰਹੀਆਂ ਨੇ ਇੰਨਾ ਖਤਰਨਾਕ ਕੈਮੀਕਲ ਕਿਹੜੇ ਨੇ ਮਾਰ ਰਿਹਾ ਪਾਣੀ ਦੇ ਵਿੱਚ ਫਰਨ ਐਮਜ ਦੀ ਰਿਪੋਰਟ ਆਈ ਆ ਉਹ ਕਹਿੰਦੇ ਥੋੜੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਪੈਦਾ ਹੋਣੋਂ ਹਟ ਜਾਣੇ ਆ ਪੂਰੇ ਸਾਊਥ ਦੇ ਵਿੱਚ ਦੱਖਣ ਭਾਰਤ ਦੇ ਵਿੱਚ ਉੱਥੋਂ ਦੀਆਂ ਹਾਈ ਕੋਰਟਾਂ ਨੇ ਤੇ ਬੈਨ ਕੀਤਾ ਹੋਇਆ ਜਿੰਨੀਆਂ ਇੰਡਸਟਰੀਆਂ ਸਾਡੇ ਲੁਧਿਆਣਾ ਚ ਲੱਗੀਆਂ ਹੋਈਆਂ ਨੇ ਸੋ ਇਸ ਲਈ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਮਸਲਾ ਮੇਰਾ ਵੀ ਬਹੁਤ ਜ਼ਿਆਦਾ ਗੰਭੀਰ ਆ ਆਪਾਂ ਪਾਣੀ ਆ ਦਾ ਜੀਵਨ ਆ ਥੋੜਾ ਫੈਸਲਾ ਪੱਕਾ ਜੀ 15 ਸਤੰਬਰ ਵਾਲਾ ਬਿਲਕੁਲ ਅਸੀਂ ਇੱਕ ਲੋਕ ਨੇ ਕਿੜੀਆਂ ਕਿੜੀਆਂ ਜਿਹੜੀਆਂ ਜੱਥੇ ਇਹ ਤਾਂ ਇਹ ਤਾਂ ਲੋਕਾਂ ਦਾ ਤੁਹਾਨੂੰ 24 ਤਰੀਕ ਨੂੰ ਪਤਾ ਲੱਗ ਜਾਣਾ ਵੀ ਕਿੱਡਾ ਵੱਡਾ ਹੜ ਇੱਥੇ ਆਉਣ ਜਾ ਰਿਹਾ ਹੈ ਕਿਉਂਕਿ ਹਰ ਬੰਦਾ ਸਾਡੇ ਨਾਲ ਜੁੜ ਰਿਹਾ ਸ਼ਹਿਰੀ ਆ ਚਾਹੇ ਪਿੰਡੂ ਆ ਹਰ ਬੰਦਾ ਪਹੁੰਚ ਕਰ ਰਿਹਾ ਕਿ ਅਸੀਂ ਵੀ ਤੁਹਾਡੇ ਨਾਲ ਆ ਇੱਥੇ ਸਾਨੂੰ ਮੈਂ ਇੱਥੇ ਆਪਾਂ ਇੱਥੇ ਬੇਰਕਾ ਮਲਕ ਪਲਾਂਟ 'ਚ ਖੜੇ ਆ ਇੱਥੇ ਸਾਨੂੰ ਕੀ ਸੱਜਣ ਮਿਲੇ ਕਹਿੰਦੇ ਭਾਈ ਇਹ ਮਸਲਾ ਬਿਲਕੁਲ ਜਾਇਜ਼ ਹੈ ਲੰਮੇ ਸਮੇਂ ਤੋਂ ਅਸੀਂ ਵੀ ਸੋਚਦੇ ਸੀ ਵੀ ਅਸੀਂ ਪਾਣੀ ਦਾ ਹੀ ਜ਼ਹਿਰਾਂ ਪੀ ਰਹੇ ਆ ਤੇ ਇਹਨੂੰ ਚੱਕਿਆ ਜਾ ਵੀ ਤੁਹਾਡੇ ਨਾਲ ਆਵਾਂਗੇ ਪਰ ਐਮਐਲਏ ਕਹਿ ਰਹੇ ਨੇ ਇਹ ਵੀ ਜਿੱਧਰ ਨੂੰ ਪਾਣੀ ਦਾ ਵਹਾਹ ਹੁੰਦਾ ਵੀ ਉਧਰ ਬੰਦ ਲਾ ਕੇ ਰੋਕਿਆ ਨਹੀਂ ਜਾ ਸਕਦਾ ਵੀ ਇਹ ਗੈਰਕਾਨੂੰਨੀ ਹੈ ਵੀ ਜੇਕਰ ਇਹਦਾ ਦਾ ਕੁਝ ਕੀਤਾ ਜਾਊਗਾ ਲੱਗਦਾ ਨਹੀਂ ਵੀ ਕਾਨੂੰਨੀ ਕਾਰਵਾਈ ਹੋਣੀ ਨਹੀਂ ਨਹੀਂ ਪਾਣੀ ਦਾ ਵਹਾ ਕਿੱਡਾ ਗਲਤ ਗਮਰਾਹ ਕਰ ਰਹੇ ਆ ਪਾਣੀ ਦਾ ਵਹਾ ਕਾ ਰੋਕ ਰਿਹਾ ਯਹਰਾਂ ਦਾ ਵਹਾ ਰੋਕ ਰਹੇ ਆ ਜੇ ਜਿਹੜੇ ਬੁੱਢੇ ਦਰਿਆ ਦੇ ਵਿੱਚੋਂ ਲੋਕ ਪਾਣੀ ਪੀਂਦੇ ਸੀ ਲੋਕ ਨਹਾਉਂਦੇ ਸੀ ਬੁੱਢੇ ਦਰਿਆ ਦੇ ਵਿੱਚ ਲੋਕ ਪਸ਼ੂ ਨਵਾਉਂਦੇ ਸੀ ਉਹ ਬੁੱਢੇ ਦਰਿਆ ਦੇ ਨੇੜੇ ਵੀ ਨਹੀਂ ਖੜ੍ਹਾ ਜਾਂਦਾ ਜਿਹੜਾ ਬੰਦਾ ਜਿਹੜਾ ਐਮਐਲਏ ਗੱਲ ਕਹਿੰਦਾ ਕਿ ਇਹ ਪਾਣੀ ਸਹੀ ਆ ਉਹਨੂੰ ਮੈਂ ਕਹਿੰਦਾ ਇੱਕ ਗਲਾਸ ਜਾਂ ਇੱਕ ਘੁੱਟ ਬਹੁਤ ਦੂਰ ਦੀ ਗੱਲ ਐ ਇੱਕ ਬੂੰਦ ਆਪਣੀ ਜੀਵ ਤੇ ਸੱਟ ਲੇ ਐਨੀ ਪਤਾ ਲੱਗ ਜੇ ਨਾਂ ਘੰਟ ਜਿਹੜੀ ਐਮਸੀ ਚ ਪਿਆ ਹੋਇਆ ਐਨੀ ਜ਼ਹਿਰ ਜਿਹੜੀ ਜ਼ਹਿਰ ਐਚੀ ਗੌਂਸਪੁਰੇ ਕੋਲੇ ਇੱਕ ਫੈਕਟਰੀ ਲੱਗੀ ਹੋਈ ਆ ਉਹ ਫੈਕਟਰੀ ਦੇ ਦਰਵਾਜ਼ਾ ਲੱਗਿਆ ਹੋਇਆ ਗੇਟ ਲੱਗਿਆ ਹੋਇਆ ਉਹ ਗੇਟ ਲੋਹੇ ਦਾ ਸਰਗੇ ਲੱਗੇ ਹੋਇਆ ਥੱਲੋਂ ਗੇਟ ਗਲਿਆ ਪਿਆ ਉੱਥੋਂ ਦੇ ਸਿਕਿਉਰਿਟੀ ਗਾਰਡ ਨੇ ਸਾਨੂੰ ਦੱਸਿਆ ਕਿ ਨਾ ਬਾਈ ਆ ਨੰਗਦਾ ਬੁੱਢਾ ਦਰਿਆ ਨਾਲਾ ਬਣ ਗਿਆ ਹੁਣ ਆ ਸਾਡੀ ਫੈਕਟਰੀ ਆ ਮੈਨੂੰ 15 ਸਾਲ ਇੱਥੇ ਸਿਕਿਉਰਿਟੀ ਦੇ ਤੌਰ ਤੇ ਕੰਮ ਕਰਦੇ ਨੂੰ ਹੋ ਗਏ ਕਹਿੰਦਾ ਜਦੋਂ ਇਧਰੋਂ ਹਵਾ ਚੱਲਦੀ ਆ ਹਵਾ ਨਾਲ ਉੱਡ ਕੇ ਜਿਹੜਾ ਇੱਥੇ ਕੈਮੀਕਲ ਪੈਂਦਾ ਸਰੀਏ ਦੇ ਉੱਤੇ ਲੋਹੇ ਤੇ ਉਹਨੇ ਲੋਹਾ ਗਾਲਦਾ ਐਨੀ ਖਤਰਨਾਕ ਚੀਜ਼ ਸਾਡੇ ਅੰਦਰ ਜਾ ਰਹੀ ਆ ਜਿਹੜਾ ਐਮਐਲਏ ਕਹਿੰਦਾ ਲਿਓ ਮੈਂ ਲਿਜਾਣਾ ਮੈਂ ਬਾਹ ਫੜ ਕੇ ਵੀ ਆ ਜਾ ਸਾਡੇ ਨਾਲ ਤੂੰ ਮੈਂ ਕਹਿੰਦਾ ਉਹਦੇ ਖੜੇ ਨਹੀਂ ਜਾਂਦਾ ਬੁੱਢੇ ਦਰਿਆ ਦੇ ਖੜੇ ਨਹੀਂ ਜਾਂਦਾ 10 ਮਿੰਟ ਐਨੀ ਹਵਾੜ ਚੜਦੀ ਆ ਮੁਸ਼ਕ ਮਾਰਦਾ ਥੋੜੀ ਚਮੜੀ ਮੱਚਣ ਲੱਗ ਜਾਂਦੀ ਆ ਸੰਗ ਮੱਚਣ ਲੱਗ ਅੱਖਾਂ ਮੱਚਣ ਲੱਗ ਜਾਂਦੀ ਬੰਦਰ ਦੋ ਦਿਨ ਖੁਰਕ ਹੋਈ ਜੇ ਸਰੀਰ ਦੇ ਉੱਤੇ ਕੋਲੇ ਖੜਕੇ ਵੀ ਕੋਈ ਸਰਕਾਰ ਦੇ ਨੇ ਕਹਿੰਦੇ ਹੋਗੇ ਬੰਦ ਕਰ ਦਿਓਗੇ ਇਹ ਤਾਂ ਬੁੱਢਾ ਨਾਲਾ ਜਿੱਦਾਂ ਸ਼ਹਿਰ ਦੇ ਵਿੱਚ ਮਾਰ ਕਰੂਗਾ ਕਿਉਂਕਿ ਜਦੋਂ ਪਿਛਲੇ ਸਾਲ ਹੜ੍ਹ ਆਏ ਸੀਗੇ ਤਾਂ ਬੈਕ ਮਾਰ ਗਿਆ ਸੀ ਬੁੱਢੇ ਨਾਲੇ ਦਾ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ ਸੀ ਫਿਰ ਕੀ ਕਰਗੇ ਤੁਸੀਂ ਦੱਸੋ ਅੱਜ ਸਾਢੇ ਹਜ਼ਾਰਾਂ ਨਹੀਂ ਲੱਖਾਂ ਲੋਕ ਮਰ ਰਹੇ ਆ ਹਬੌਰ ਫਾਜ਼ਿਲਕਾ ਦੇ ਪਿੰਡਾਂ 'ਚ ਅਸੀਂ ਗਏ ਆ ਮਾੜੀ ਮੁਸਤਫਾ ਫੰਡਾ 60% ਲੋਕਾਂ ਨੂੰ ਕਾਲਾ ਪੀਲੀਆ ਧਰਾਗ ਵਾਲਾ ਪਿੰਡ ਹੈ ਜਿਹੜਾ ਵੀ ਜਵਾਗ ਪੈਦਾ ਹੁੰਦਾ ਪਾਹਜ ਪੈਦਾ ਹੁੰਦਾ ਅਸੀਂ ਕੀ ਕਰਗੇ ਬਲੀਪੁਰ ਦੇਖੋ ਸਾਰੇ ਪਿੰਡਾਂ ਦੇ ਹਾਲਾਤ ਦੇਖੋ ਅਸੀਂ ਕਰੀਏ ਦਾ ਕਰੀਏ ਵੀ ਜਾਈਏ ਕਿਧਰ ਨੂੰ ਕੀ ਲੱਗਦਾ ਹੁਣ ਡੈਂਗਾ ਬੰਦ ਕਰਾਈਆਂ 2 ਦਿਨ ਲਈ ਡਿਪਟੀ ਕਮਿਸ਼ਨਰ ਨੇ ਉਹ ਡਰਾਮਾ ਖਾਣਾ ਪੂਰਤੀ ਕਰ ਦੇਣਗੇ ਵੀ ਦੇਖੋ ਜੀ ਰੌਲਾ ਪੈ ਰਿਹਾ ਇਹ ਹੋਈਆਂ ਹੋਈਆਂ ਨਾ ਪਹਿਲਾਂ 1 ਮਹੀਨਾ ਬੰਦ ਰਹੀਆਂ ਮਹੀਨੇ ਬਾਅਦ ਫਿਰ ਚੱਲ ਪਈ ਅੱਜ ਵੀ ਐਨਜੀਟੀ ਦੀ ਟੀਮ ਕਹਿੰਦੇ ਆਈ ਹੋਈ ਆ ਸਿੰਪਲ ਪਰ ਜਿਆਦਾ ਨਹੀਂ ਬੋੜੇ ਦੇ ਜਿਆਦੇ ਵਿੱਚੋਂ ਲੱਗਦਾ ਕਿ ਕੋਈ ਉਮੀਦ ਹੈ ਕੋਈ ਦੇਖੋ ਅਸੀਂ ਠੀਕ ਆ ਕਿਤਨਾ ਕਿਤਨਾ ਸਾਨੂੰ ਕੋਈ ਗੱਲ ਤੇ ਭਰੋਸਾ ਕਰਨਾ ਪੈਣਾ ਪਰ ਤੁਹਾਨੂੰ ਮੈਂ ਸਾਡਾ ਤਜਰਬਾ ਦੱਸ ਦਿੰਨਾ ਜਦੋਂ ਜੀਰਾ ਫੈਕਟਰੀ ਬੰਦ ਹੋਈ ਆ ਉੱਥੇ ਵੀ ਸੈਂਪਲ ਭਰੇਗੇ ਤੇ ਉਹ ਸੈਂਪਲਾਂ ਦੇ ਵਿੱਚ ਵੀ ਜ਼ਹਿਰੀ ਜਰਨੀਅਮ ਆਇਆ ਕੈਮੀਕਲ ਆਇਆ ਪਰ ਉਹਦੇ باوجود ਵੀ ਸਾਡੇ ਵਾਤਾਵਰਣ ਪ੍ਰੇਮੀ ਬਲਵੀਰ ਸਿੰਘ ਸੀਚੇਵਾਲ ਜੀ ਕਹਿੰਦੇ ਸੀ ਕਿ ਇਹ ਤਾਂ ਪਾਣੀ ਸਿਆਹੀ ਆ ਇਹ ਤਾਂ ਪਾਣੀ ਪੀਣਯੋਗ ਹੈ ਸੋ ਅਸੀਂ ਕਹਿੰਦੇ ਆ ਜਿੱਥੇ ਸੈਂਪਲ ਭਰਨੇ ਆ ਅਸੀਂ ਜਾਵਾਂਗੇ ਸਾਡੀ ਨਾਲ ਟੀਮ ਜਾਊਗੀ ਪ੍ਰਸ਼ਾਸਨ ਨਾਲ ਜਾਵੇ মিডিਆ ਥੋੜਾ ਨਾਲ ਜਾਵੇ ਸਾਰੇ ਲੋਕਾਂ ਸਾਹਮਣੇ ਜਨਤਾ ਕਰੋ ਵੀ ਆਹ ਪਾਣੀ ਹੈ ਜੀ ਹੁਣ ਐ ਕਿ ਪਤਾ ਕਿੱਥੋਂ ਭੜਕ ਮੈਂ ਕਹਿੰਦਾ ਉਹ ਤਾਂ ਐ ਉੱਪਲਦਾ ਪਾਣੀ ਗੰਸਾ ਉੱਪਲਦਿਆਂ ਦੇ ਵਿੱਚੋਂ ਜਿੱਥੇ ਖਬਰ ਕਿੱਥੋਂ ਭਰ ਕੇ ਲਿਆਂਗੇ اچھا ਤੁਹਾਡੀ ਟੀਮ ਵੱਲੋਂ ਕਿਤੇ ਆਪਣੇ ਤੌਰ ਤੇ ਵੀ ਟੈਸਟ ਕਰਾਇਆ ਜਾਣਗੇ ਜੇ ਤੁਹਾਨੂੰ ਸਰਕਾਰੀ ਰਿਪੋਰਟਾਂ ਤੇ ਯਕੀਨ ਨਹੀਂ ਹੈਗਾ ਬਿਲਕੁਲ ਅਸੀਂ ਉਹ ਵੀ ਕਰਾ ਰਹੇ ਹਾਂ ਸਾਡੇ ਨਾਲ ਜਿਹੜੇ ਮਹਾਰਾ ਇਸ ਫੀਲਡ ਦੇ ਖੇਤਰ ਦੇ ਇੰਜੀਨੀਅਰ ਨੇ ਜਸਕੀਰ ਤਜੀ ਡਾਕਟਰ ਨੇ ਅਮਨ ਬੈਂਸ ਜੀ ਸਾਡੇ ਨਾਲ ਕਪਲ ਰੋੜਾ ਜੀ ਜਿਹੜੇ ਲੰਮੇ ਸਮੇਂ ਤੋਂ ਇੱਥੇ ਕੰਮ ਕਰ ਰਹੇ ਹੈ ਸੋ ਇਹ ਸ਼ਹਿਰ ਦੇ ਵਿੱਚੋਂ ਲੁਧਿਆਣੇ 'ਚੋਂ ਬਹੁਤ ਸੱਜਣ ਹੈਗੇ ਜਿਹੜੇ ਲੰਮੇ ਸਮੇਂ ਤੋਂ ਰੌਲਾ ਪਾ ਰਹੇ ਨੇ ਪਰ ਇਹ ਲੋਕ ਲਹਿਰ ਬਣਾਉਣ ਦੀ ਲੋੜ ਹੈ ਰੌਲਾ ਬਹੁਤ ਪੈਂਦਾ ਜਿੰਨਾ ਚਿਰ ਲੋਕ ਲਹਿਰ ਨਹੀਂ ਬਣਦੀ ਉਨਾਂ ਚਿਰ ਹੱਲ ਨਹੀਂ ਹੁੰਦਾ ਲੋਕਾਂ ਨੂੰ ਕਹਿੰਦੇ ਲੋਕ ਲਹਿਰ ਬਣਾਓ ਆਓ ਯਾਰ ਛੋਡੀਆਂ ਜ਼ਿੰਦਗੀਆਂ ਛੋਡੀਆਂ ਨਸਲਾਂ ਛੋਡੀਆਂ ਜਵਾਕਾਂ ਛੋਡੀਆਂ ਸੇਤਾਂ ਦਾ ਸਵਾਲ ਹੈ